ਹਾਂਜੀ ਤੇ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਕਰਤੀ ਇੱਕ ਹੋਰ ਨਵੇਂ ਵਲੌਗ ਦੀ ਸ਼ੁਰੂਆਤ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਹੋਈ ਆ ਜੀ ਪੰਚਾਇਤੀ ਘਰ ਲਾਗੇ, ਤੇ ਲਾਗੇ ਜਿਹੜਾ ਨਵਾਂ ਸਾਡੇ ਕਲੋਨੀ ਦਾ ਛੱਪੜ ਬਣ ਡਿਆ, ਵੇਖੋ ਕਿੱਡਾ ਸ਼ਾਨਦਾਰ, ਚੈੱਕ ਕਰੋ ਤੁਸੀਂ, ਹੈਂ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਹੋਈ ਆ ਜੀ ਦੁਪਹਿਰੇ। ਕਰਨ, ਟਾਈਮ ਕਿੰਨਾ ਹੋਇਆ ਭਲਾ ਓਏ? ਦੁਪਹਿਰ ਵੀ ਕਾਹਦੀ, ਸ਼ਾਮ ਹੀ ਹੋ ਗਈ, 5 ਵੱਜ ਚੱਲੇ ਆ। ਵੈਸੇ ਹੁਣ ਮੌਸਮ ਦਿਨ ਵੱਡੇ ਆ, ਤਾਂ ਕਰਕੇ ਪਤਾ ਨਹੀਂ ਲੱਗਦਾ ਹੈਗਾ। ਇਧਰ ਆਲੂ ਵੱਲ ਵੇਖੋ ਪੂਰਾ ਐ, ਕੀ ਕਹਿੰਦੇ ਉਹਨੂੰ, ਸ਼ੈਂਪੂ ਸ਼ੈਂਪੂ ਫੜ ਕੇ ਬੈਠਾ, ਇਹਨੇ ਨਹਾਉਣਾ ਹੈ ਜੀ ਆਪਣਾ ਕੁੱਕੜ। ਉਹ ਤੋਂ ਪਹਿਲਾਂ ਘੜੀ ਇੱਥੇ ਮਜ਼ਾਕ ਮਸਤੀ ਕਰ ਲਈਏ ਤੇ ਉਹ ਤੋਂ ਬਾਅਦ ਫਿਰ ਆਲੂ ਦਾ ਕੁੱਕੜ ਵੀ ਨਵਾਵਾਂਗੇ ਤੇ ਕਰਦੇ ਆਂ ਜੀ ਸ਼ੁਰੂ ਵਲੌਗ ਨੂੰ। ਤੇ ਵੀਰੇ, ਉਹ ਮੁੰਡੇ ਤੁਹਾਨੂੰ ਜਾਦੂ ਮੰਤਰ ਕਲਾ ਕਲਾ ਵਿਖਾਉਣਗੇ। ਸ਼ਰਮ ਨਹੀਂ ਆਉਂਦੀ ਛੱਪੜ ਦੇ ਵਿੱਚ ਫਿਰਨ ਦੀ? ਤੇ ਆਹ ਵੇਖੋ, ਇਹਨੇ ਸਲਾਹ ਦਿੱਤੀ ਜੇ ਬਈ ਇਸ ਇਨਸਾਨ ਨੇ। ਹੁਣ ਪਤਾ ਲੱਗਾ, ਉਹ ਤੇਰੀ ਚੜ੍ਹਾਈ ਨਹੀਂ ਚੜ੍ਹੀ ਜਾਣ ਡਈ ਹੁਣ। ਆਹੋ। ਓਏ ਚੱਪਲ। ਗਾਇਸ, ਮੈਂ ਤੁਹਾਨੂੰ ਮਿਲਣਾ ਉੱਤੇ ਜਾ ਕੇ। ਆਹ ਕੀ ਬਣਾਇਆ, ਆਹ ਤੇ ਵੇਖੀਏ। ਕਿਤਨਾ ਕੀ ਆ? ਓਏ ਆਓ। ਗਾਇਸ, ਮੇਰੀ ਵਾਰੀ ਆ ਥੱਲੇ ਉਤਰਨ ਦੀ। ਓਏ ਆ ਤਿਲਕਦੇ ਯਾਰ ਆਹ ਵਾਲੇ। ਵਾਹਿਗੁਰੂ। ਅੱਛਾ, ਹਲੇ ਇਦਾਂ ਹੀ ਆ, ਸਾਫ਼ ਆ, ਹਲੇ ਸਹੀ ਆ। ਇਹਦੇ ਵਾਹਵਾ ਦੌੜਦੇ ਆ, ਇਹ ਤੇ ਮਜ਼ਾ ਆਉਂਦਾ ਦੌੜਨ ਦਾ। ਚੈੱਕ ਕਰੋ ਤੁਸੀਂ। ਕਰੋ ਗਾਇਸ, ਦੌੜਾਂ ਲੱਗਣ ਡੀਆਂ ਵਾ। ਕਿਉਂ ਵੇਖੋ ਐ। ਓ ਜਿੱਤਣ। ਓਏ ਓਏ। ਓ ਹੁਣ ਮੈਂ ਵੀ ਜਾਵਾਂ ਉੱਤੇ। ਇਹ ਹੁਣ ਜਾਣਾ ਕਿੱਧਰੋਂ ਦੀ, ਮੈਨੂੰ ਇਹ ਨਹੀਂ ਸਮਝ ਆਉਣ ਡਿਆ। ਆਹ ਵੇਖੋ ਨਾਲ। ਡੁੱਗੀ, ਇੱਧਰ ਨੂੰ ਆ। ਕੋਈ ਚੱਕਰ ਨਹੀਂ। ਲੋ ਵੀ ਚੈੱਕ ਕਰੋ, ਇੱਧਰ ਡੁੱਗੀ ਵੀ ਕਹਿੰਦੇ ਮੇਰੇ ਵੀਰੇ ਉਹ ਆ ਚੁੱਕਿਆ ਹੈ। ਡੁੱਗੀ ਭੱਜ ਗਿਆ ਉਧਰੋਂ ਦੀ ਪੂਰਾ। ਡੁੱਗੀ ਚੱਲ। ਵੇਖੋ ਦੌੜਾਂ ਲੱਗਣ ਡੀਆਂ, ਚੈੱਕ ਕਰੋ। ਐ ਵੇ ਵੇ। ਇਹ ਉਹ ਆ ਵੇਖੋ, ਮਤਲਬ ਪੂਰਾ ਉਹ ਮੈਨ ਵਰਸਸ ਵਾਈਲਡ ਵਾਲੀ ਫੀਲਿੰਗ ਨਹੀਂ ਆਉਂਦੀ ਹੈ ਓਏ? ਓ ਕਰਨ, ਮੈਨ ਵਰਸਸ ਵਾਈਲਡ ਵਾਲੀ ਫੀਲਿੰਗ ਨਹੀਂ ਆਉਂਦੀ?
मेरे साथ सब लोग बहुत ही कमाल के।
मेरे साथ ऐसे लोगों की टोली है, हम दुनिया के कोने कोने तक चलते हैं।
ਦੁਨੀਆ ਕੇ ਛੱਪੜੋਂ में ਤੁਹਾਨੂੰ ਲੱਭਣਗੇ। ਅੱਜ ਸੱਚ ਤੁਹਾਨੂੰ ਆਪਾਂ ਆਪਣਾ ਮੁਰਗਾ ਵੀ ਨਵਾ ਕੇ ਵਿਖਾਉਣਾ ਵਾ। ਅੱਜ ਆਪਾਂ ਆਪਣੇ ਮੁਰਗੇ ਨੂੰ ਨਵਾਉਣਾ।
ਭਰਾ, ਓ ਤੇਰੀ।
शैम्पू के साथ।
ਤੋ ਅਸਲ 'ਚ ਨਾ ਬਣਨ ਡਿਆ ਆ ਹਲੇ, ਇਸ ਲਈ ਸੁੱਕਾ ਸੁੱਕਾ ਆ, ਇਸ ਲਈ ਇਹਦੇ ਫਿਰਨ ਦਾ ਹਲੇ ਕੋਈ ਉਹ ਮਤਲਬ ਡਰ ਖਤਰਾ ਨਹੀਂ ਹੈਗਾ। ਤੇ ਇਹ ਤੇ ਬੰਦੇ ਸਾਡੇ ਹੈ ਹੀ ਜੰਗਲੀ ਆ, ਇਹ ਮੈਂ ਸਾਰੇ ਜੰਗਲੀ। ਉਹ ਕੁੱਕੜ ਉੱਡਦਾ ਹੀ ਗੁਰੂਆ। ਵੇਖੋ Aryan ਨਾਲ ਵੇਖੋ, ਕੁੱਕੜ ਨਾਲ ਬੜਾ ਪਿਆਰ ਆ। ਸਪੈਸ਼ਲ ਉਹਦੇ ਲਈ ਸ਼ੈਂਪੂ ਲਿਆਂਦਾ, ਕਹਿੰਦਾ ਨਵਾਉਣਾ ਅੱਜ ਕੁੱਕੜ ਨੂੰ।
ਠੰਡ ਬਹੁਤ ਹੈ, ਉਹ ਗਰਮੀ ਬਹੁਤ।
ਠੰਡ ਬਹੁਤ ਹੈ। ਚੇਪੀ। ਲਓ ਵੀ ਮਿੱਤਰੋ, ਚੱਲੀਏ। ਕਹਿੰਦੇ ਇਹ ਬਹਿ ਗਏ ਆਰਾਮ ਨਾਲ, ਚੈੱਕ ਕਰੋ।
ਯਾਰ ਇਹ ਗੇਟ ਦੋਨੋਂ ਕਾ।
ਸੱਜਣ ਕੰਮ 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 ਕੰਮ। ਆ ਤੂੰ ਕੋ ਸਾਹਿਬ।
ਚੱਪਲ ਕੋ ਸਾਹਿਬ ਦੀ ਉੱਥੇ ਹੀ ਰਹਿ ਗਈ ਹੈ।
ਓਏ ਡੁੱਗੀ ਨਲਕਾ ਗੇੜੀ ਯਾਰ ਪਹਿਲਾਂ।
ਚੱਪਲ ਫੜਾ ਯਾਰ।
ਓਏ ਸਾਈਕਲ ਚਲਾਈ ਅੱਜ।
ਉਹ ਜਾ।
ਉਹ ਲਿਆਵਾਂ ਮੈਂ ਆਪਣੇ ਆਪ।
ਇਹਦੇ ਜਿਹੜੇ ਕੰਮ ਆ ਨਾ, ਇਹਦੇ ਕੰਮ ਹੀ ਸ਼ੁਰੂ ਤੋਂ ਜੰਮਦੇ ਵੱਲੇ ਰਹੇ ਆ।
ਮੈਂ ਬਈ।
Aryan ਮੁਰਗਾ ਨਵਾਉਣਾ ਵਾ ਨਾ ਅੱਜ। ਅੱਜ ਕੰਟੈਂਟ ਬਣਾਏ ਹੋਈ ਆ ਵੀ ਮੁਰਗਾ ਨਵਾਇਆ ਆਪਣਾ, ਠੀਕ ਆ? ਆ ਮੁਰਗਾ ਨਵਾਉਣਾ ਅੱਜ ਆਪਾਂ।
ਚਲਾ ਯਾਰ ਚਲੀਏ ਆਇਆ।
ਆਪ ਨਹੀਂ ਭਾਵੇਂ ਕਦੀ ਨਹਾਤਾ ਹੈ ਸਾਰੀ ਗਰਮੀਆਂ 'ਚ।
ਪਾਪ ਨਹੀਂ ਕਰਨਾ ਐਡਾ ਵੱਡਾ।
ਚਲੋ ਓਏ, ਰੇਸ ਹੋ ਜੇ।
ਇੱਕ ਰੇਸ ਹੋ ਜੇ। ਮੈਂ ਓਏ ਮੈਂ ਕੈਮਰਾਮੈਨ ਤੇ ਉਹ ਬਹਾਨਾ ਵਾ ਜਿਹੜਾ ਹੁੰਦਾ ਵਾ ਉਹ ਰੈਫਰੀ।
ਅਰੇ
ਰੇਸ ਰੇਸ ਕਰੋ ਤੁਸੀਂ।
ਉਸਤਾਦ ਮੁਰਗਾ ਪੂਰਾ ਅਸੀਲ ਹੈ।
ਮੁਰਗਾ ਉਸ ਆਲਾ
ਹਾਂ, ਚੱਪਲ ਦੇਈ।
ਮੁਰਗਾ ਪੂਰਾ ਅਸੀਲ ਹੈ, ਖਾਰਸ਼ ਵੀ ਕਰਦਾ ਵਾ।
ਆ ਮੁਰਗਿਆਂ ਦਾ ਬੜਾ ਸ਼ੌਕੀਨ ਆ ਇਹਨੂੰ।
ਉਹ ਮੁਰਗੇ ਆਪਣਾ
ਹਾਂ,
ਓਏ ਚਲਾ ਨਕੜਾ ਗੇੜੀ।
ਔਰ ਰੋਜ਼ਾ ਰੇਸ ਵੇਖ ਲੈਂਦੇ ਹਲਾ।
ਨਰਕਰਾ ਨਰਕਰਾ। ਨਲਕਾ ਜੋ ਵੀ ਆ।
ਲੋਕਾਂ ਨੇ ਨਲਕਾ ਤੇ ਨਰਕਰਾ।
ਆ ਫੜੀ ਓਏ, ਆ ਫੜ ਓਏ, ਮੁਰਗਾ ਕਿਤੇ ਬਖਸ਼ੇ ਨਾ ਜਾਣੇ ਪਰ।
ਹੈ ਕੰਫਰਟੇਬਲ।
ਆਏ ਓਏ, ਮੁਰਗੇ ਦਾ ਪੂਰਾ ਧਿਆਨ ਆ ਗਾਇਸ।
ਫੜਾ।
ਫੇਰ ਮੈਂ ਕਹਿੰਦਾ ਮੇਰਾ ਵੀਰੋ ਰੇਸ ਹੋਣ ਲੱਗੀ ਐ। ਸਾਡਾ Jitin, Aryan, Duggi and Karan, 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 Karan,
ਓਏ ਕਰਨਾ ਚੌਕੀ ਨਾ ਮਾਰੀ।
Mahesh Moti
ਮੁਰਗਾ ਪੂਰਾ ਅਸੀਲ ਹੈ।
ਆ ਕਰਦਾ ਵਾ। ਕਰਨ ਓਏ ਕਰਨ, ਉਹਦਾ ਲਾਇਨ ਕਿੰਗ ਵਾਂਗੂ ਜਿੱਦਾਂ ਉਹ ਸਿੰਬਾ ਨੂੰ ਤਾਂ ਨੂੰ ਨਹੀਂ ਚੱਕਦਾ ਹੁੰਦਾ, ਹਮਾਰਾ ਅਗਲਾ ਮਹਾਰਾਜਾ
ਓਏ ਅਰੁਣ। ਅਗਲਾ ਮਹਾਰਾਜਾ।
ਅਮਰਿੰਦਰ ਬਾਹੂਬਲੀ।
ਅਮਨੇ ਨੂੰ।
ਓਏ ਕਿਤੇ ਜਾਣ ਨਹੀਂ ਦੇਣਾ ਇਹਨੂੰ, ਠੀਕ ਆ? ਚਲੋ ਆ ਜਾਓ।
ਰਹਿਣ ਦੋ, ਕੁੱਕੜ ਬਲੀ ਉਹ ਤੁਹਾਡਾ ਪਾਪਾ ਬਲੀ।
ਓ ਯਾਰ, ਉਹਨੇ ਕੀ ਕਹਿਣਾ ਵਾ, ਚੱਲ ਤੂੰ
ਮੈਂ ਕਹਿੰਦਾ ਨਮਾਉਣ ਲੈ ਕੇ ਆਇਆ ਵਾਂ।
ਰਹਿਣ ਦੋ। ਚੱਲ ਤੂੰ ਇਧਰੋਂ,
ਤੇ ਤੂੰ ਪਰੇ ਹੋ ਆਲੂ।
ਮੈਂ ਇੱਥੇ ਹੀ ਹਾਂ।
ਤੇ ਤੂੰ ਇਹਨਾਂ ਨੂੰ ਰਹਿਣ ਤੇ ਤੁਸੀਂ ਤੇ ਲਾਓ ਰੇਸ, ਚੱਲ।
ਚਲੋ।
ਏ ਇੱਥੋਂ ਸ਼ੁਰੂ ਹੋ ਓਏ, ਉਹ ਨੁੱਕਰ ਤੋਂ ਸ਼ੁਰੂ ਹੋ।
ਓਏ ਅਰੁਣ, ਕਿਤੇ ਭੱਜ ਗਿਆ।
ਚੱਲ ਕਰਨ।
ਤੂੰ ਤਾਂ ਆ ਜਾ, ਉਹਨੇ ਕਹਣਾ।
ਆਲੂ ਤੂੰ ਉਰੇ ਆ ਮੇਰੇ ਲਾਗੇ।
ਕੀ?
ਆਲੂ ਤੂੰ ਮੇਰੇ ਲਾਗੇ ਆ, ਤੈਨੂੰ ਗਾਲਾਂ ਪੈ ਜਾਣੀਆਂ ਤੇਰੇ ਦਾਦੇ ਕੋਲ ਆ ਜਾ।
ਨਹੀਂ, ਉਹਨੂੰ ਪਤਾ ਮੈਂ ਪਹਿਲੇ ਵੀ ਸੁਰ ਬਣਾਉਣ ਡਿਆ ਸੀ।
ਹੋ ਗਿਆ ਗੱਲਾਂ ਪਹਿਲਾਂ।
ਆਏ ਓਏ,
ਉਹ ਨਹੀਂ ਕਰ
ਚੱਲ ਜਾ, ਪਹਿਲਾਂ ਕੱਲਾ ਹੋ ਗਿਆ, ਪਹਿਲਾਂ ਕੱਲਾ ਹੋ ਗਿਆ।
ਮੈਂ ਪਹਿਲੇ ਬਾਅਦ ਚੋਂ ਰੇਸ ਨਹੀਂ ਲਾਉਣੀ।
ਆਏ ਓਏ
ਇਹ ਤੇਰੇ ਨਾਲ ਹੋਈ ਨਹੀਂ। ਡੁਗੀ ਗੱਲਾਂ ਜਾ ਭੱਜ ਕੇ।
ਡੁੱਗੀ, ਇੱਕ ਰਾਉਂਡ ਕੱਲਾ ਮਾਰ ਕੇ ਆ ਪਹਿਲਾਂ। ਹਾਂ ਚਲੋ, 1 2 3 ਗੋ।
ਇੱਧਰ ਇੱਧਰ ਖਾਤਾ ਨੂੰ।
ਉਹ ਤੂੰ ਨਾ ਭੱਜ।
ਉਹ
ਚਲੋ ਚਲੋ ਚਲੋ, ਡੁੱਗੀ ਹਾਰੀ ਨਾ। ਚੈੱਕ ਕਰੋ ਇਹ ਕੌਣ ਜਿੱਤੇਗਾ? ਜਿੱਤਣ ਹਾਰ ਜਾਣਾ ਵਾ। ਨਹੀਂ ਨਹੀਂ, ਜਿੱਤਣ ਜਿੱਤੂਗਾ। ਜਿੱਤ ਗਏ, ਜਿੱਤ ਗਏ, ਜਿੱਤਣ ਜਿੱਤ ਗਿਆ, ਜਿੱਤਣ ਜਿੱਤ ਗਿਆ ਓਏ। ਲਓ ਬਈ, ਚੱਲ ਪਾਟੇ ਤੇਰੀ ਰੇਸ ਹੁਣ। ਚੱਲ ਮੇਰੀ ਗੱਲ ਸੁਣੋ, ਜਿੰਨੇ ਪਹਿਲਾਂ ਉਹ ਪੈਪ ਨੂੰ ਹੱਥ ਲਾਤਾ, ਉਹੀ ਪੈਪ ਨੂੰ ਜਿੱਥੇ ਜਿੱਤਣ ਨੇ ਹੱਥ ਲਾਇਆ ਵਾ।
ਆਲ ਲੜਾਕਾ।
ਚੱਲ ਆ ਜਾ ਹੁਣ ਇੱਧਰ ਨੂੰ ਆਣਾ। ਹਾਂ ਚੱਲ ਕਰਨਾ ਓਏ, ਉੱਠ ਚੱਲ
ਸਾਲੇ ਬਾਜੀ ਪੈ ਲੱਗੀ।
ਯਾਰ, ਐਵੇਂ ਬਾਜੀ ਪੈ ਜੇ ਲੱਗੀ, ਕੋਈ ਨਹੀਂ ਹੁੰਦਾ, ਜਾ ਯਾਰ।
ਉਹ ਆਪ ਸਾਲਾ ਵੀਡੀਓ ਬੰਦ ਕਰਕੇ ਉੱਥੋਂ ਚੱਲਣ ਡਿਆ, ਆਪ ਚੜਿਆ ਨਹੀਂ। ਕੈਮਰਾ ਮੈਂ ਦਿਖਾਉਣਾ ਉੱਥੇ ਚੱਲ ਕੇ।
ਚੱਲ ਛੱਡ, ਨਹੀਂ ਰਹਿਣ ਦੇ, ਕੋਈ ਨਹੀਂ ਸਤਈਆ, ਇਹ ਸਾਰਾ ਕੁਝ ਥੋੜਾ ਆਡੀਅੰਸ ਨੂੰ ਦੱਸਣਾ ਹੁੰਦਾ। ਜਿੱਤਨ is the winner. ਜਿੱਤਣ ਜਿੱਤ ਕੇ ਕਿੱਦਾਂ ਦਾ ਲੱਗਣ ਡਿਆ? ਤੂੰ ਵੀ ਕਹਿ ਆ।
ਪੜਵਾ ਪੈਰ ਪੜਵਾ ਕੇ ਕਾਹਦੇ ਲੱਗਣ ਡਿਆ।
ਮਰਾਲੀ ਆ। ਚੱਲ ਕੋਈ ਨਹੀਂ, ਚੱਲ ਯਾਰ ਕਰਨ ਹੁਣ।
ਆ ਪਹਿਲਾਂ ਕਿਹਾ ਪੈਰ ਵਾਲੇ
ਚੈੱਕ ਕਰੋ ਐਕਸਰਸਾਈਜ਼ ਹੁੰਦੀ ਦੌੜ ਤੋਂ ਪਹਿਲਾਂ। ਓ ਯਾਰ ਕੁੱਖ ਨਹੀਂ ਹੁੰਦਾ। ਚਲੋ ਬਈ, ਚਲੋ ਪਟੇ, ਚਲੋ ਬਈ, ਤਾਲੀਆਂ।
ਅਰਧ ਪੜਿਓ।
ਮੂੰਹ ਵੇਖੋ ਇਹਦਾ, ਮੂੰਹ ਵੇਖੋ ਇਹਦਾ।
ਉਹ ਰਾਹੀ ਸਟੇਜਾਂ ਦੇ ਉੱਤੇ।
ਪੁੱਤ ਤੇਰਾ ਡੈਡੀ ਵੀ ਵਲੋਗ ਵੇਖਦਾ ਹੀ ਓ, ਇਹ ਯਾਦ ਰੱਖੀ। ਓਏ ਓਏ ਕਰਨ, ਉੱਥੇ ਮੱਥਾ ਟੇਕਣ ਡਿਆ ਮੈਂ, ਤੇਰਾ ਡੈਡੀ ਵੀ ਵਲੋਗ ਵੇਖਦਾ ਹੀ ਓ, ਚੇਤਾ ਰੱਖੀ। ਨਹੀਂ ਨਹੀਂ ਤੈਨੂੰ ਪਤਾ ਮੈਂ ਕੱਟਦਾ ਨਹੀਂ ਹੁੰਦਾ। ਕੋਈ ਨਹੀਂ ਕੱਟਦਾ ਯਾਰ, ਰਾਜਾ। ਚੱਲ ਚੱਲ ਜਿੱਤਨ ਤੂੰ ਆਇਆ ਹੁਣ। ਮੇਰਾ ਮੈਨੂੰ ਪਤਾ ਪਾੜ ਗਈ ਹੈ ਮੇਰਾ।
ਬੀਟਾ ਉਹ ਹੁਣੇ ਹੋਇਆ ਈ।
ਚਲੋ 1 2, ਉਹ ਆਰੀਅਨ ਇੱਧਰ ਆ, ਆਰੀਅਨ ਪਰੇ ਹੋ, ਆਰੀਅਨ ਉੱਥੇ ਉਹ ਸੈਂਟਰ 'ਚ।
ਯਾਰ ਆਪਾਂ ਮੁਰਗਾ ਮੁਰਗਾ ਨਾ ਭਾਈਏ।
ਔਰ ਰੋਜਾ ਲੈਣੀ ਇਕੱਠੇ ਨਮੂਨੇ ਆ ਰੋਜਾ। 1 2 3 ਗੋ।
ਡੁੱਗੀ ਵੀ ਬੜਾ ਚਲਾਕ ਵਾ, ਪਰ ਨਹੀਂ ਗੱਲ ਨਹੀਂ ਬਣੀ।
ਓਹੋ, ਕਰਨ ਨੇ ਦਿਮਾਗ ਓ ਚੈੱਕ ਕਰੋ।
ਵਿਜੇ ਪ੍ਰਾਪਤ ਕੀ ਹੈ ਕਰਨ ਨੇ।
ਕਰਨ ਉਹ ਬਾਹੂਬਲੀ ਵਾਲਾ ਡਾਇਲੌਗ ਮਾਰ ਦੇ। ਹਾਏ ਵੇ ਤੁਰਦਾ ਸੀ।
ਵਿਜੇ ਪ੍ਰਾਪਤ ਕਰ ਲਈ ਹੈ।
ਡੁੱਗੀ ਹਾਰ ਗਿਆ ਈ, ਡੁੱਗੀ ਹਾਰ ਗਿਆ ਪੁੱਤ ਆ ਜਾ।
ਉਹ ਚਲੀ ਚਲੀ ਹੁਣ ਗਿਆ।
ਦੇਖੋ ਬਈ ਸਾਡੇ ਬੰਦਿਆਂ ਦਾ ਦਿਮਾਗ ਵੇਖੋ ਚਲਾ ਕੇ ਏਡੇ। ਲਓ ਮਿੱਤਰੋ, ਹੁਣ ਤੁਹਾਨੂੰ ਅਸੀਂ ਮੁਰਗਾ ਨਵਾ ਕੇ ਵਿਖਾਵਾਂਗੇ। ਸ਼ੈਂਪੂ ਸਪੈਸ਼ਲ ਆਰੀਅਨ ਨੇ ਲਿਆਂਦਾ ਮੁਰਗਾ ਨਵਾ ਲਈ, ਆਪ ਕਦੀ ਨਹਾਤਾ ਨਹੀਂ ਸ਼ੈਂਪੂ ਨਾਲ, ਤੇ ਮੁਰਗਾ ਜ਼ਰੂਰ ਨਵਾਇਆ ਜਾਏਗਾ। ਤੇ ਬਾਕੀ ਤੇ ਤੈਨੂੰ ਮੈਂ ਕੀ ਕਹਿਣਾ ਸੀ ਵੀ ਆਹ ਚੱਪਲ ਜ਼ਿਆਦਾ ਤਿਲਕਦੀ ਹੈ। ਕਰਨ ਵਿਜੇ ਦੀ ਪ੍ਰਾਪਤੀ ਲੈ ਕੇ ਆਉਂਦੇ ਹੋਏ ਆ ਜਾਓ ਬਈ। ਵੇਖੀ ਹੁਣ ਚੜਦਾ। ਹੈਂ।
ਓਏ ਇੱਧਰ।
ਓਏ ਆ ਸਾਹਮਣੇ ਕਿੱਦਾਂ ਚੜ੍ਹਨ ਡਿਆ ਸੀ ਆ?
ਉਹ ਤਾਂ ਮੇਰਾ ਕੰਮ ਖਰਾਬ ਹੋ ਗਿਆ।
ਰੋਦਾ ਓਏ। ਅੱਛਾ, ਮੇਰੇ ਵੱਲ ਦੱਸਣ ਲੱਗਾ।
ਫੜੀ, ਫੜੀ, ਫੜੀ। ਆਪ ਸਾਲਾ ਏਦਾਂ ਚੜ੍ਹ ਕੇ ਗਿਆ ਈ ਓ।
ਓ ਯਾਰ, ਕੋਈ ਕੋਈ ਹੁੰਦਾ।
ਓਏ ਇੱਧਰ ਵੇਖੀਂ, ਇੱਧਰ ਕਰੀਂ ਓਏ। ਓਏ ਕਰੀਂ।
ਓ ਜੱਟਾ ਲੈਵਲ ਚਾਹੀਦਾ।
ਹੈਂ, ਬੁੱਗੀਆਂ ਲਈਆਂ ਜਾਣ ਡੀਆਂ ਨੇ।
ਫੇਰ ਵੇਖੀਂ ਭਲਾ ਉੜਦਾ ਵਾ।
ਜਾ ਭਰਾ।
ਉਹ ਲੈ ਕੇ ਚਲ ਗਈ ਮੁਰਗਾ।
ਆ ਵੇਖ ਲੋ ਕਿੰਨਾ ਡੂੰਘਾ ਜੀ ਕੰਮ। ਖੁੱਭਦਾ ਬੜਾ ਜੀ। ਖੁੱਭਦਾ ਬੜਾ ਜੀ।
ਓਏ, ਡੈਡੀ ਇਹਦਾ ਵਲੌਗ ਵੇਖਦਾ ਵਾ, ਉਹਨੇ ਇਹਨੂੰ ਵੇਖ ਲੈਣਾ ਵਾ, ਉਹਨੇ ਇਹਦਾ ਕੁਟਾਪਾ ਲਾਹ ਦੇਣਾ ਵਾ। ਉਹ ਵੀ ਕੁੱਕੜ।
ਓਏ ਇੱਧਰ ਤੇ ਖਲੋ ਓਏ, ਡੰਡੇ ਉੱਤੇ।
ਓ ਡੰਡੇ ਉੱਤੇ ਖਲੋ ਭਲਾ।
ਖਲੋ, ਡੁੱਗੀ ਖਲੋ।
ਡੁੱਗੀ ਖਲੋ ਡੰਡੇ ਉੱਤੇ। ਡੁੱਗੀ ਡੰਡੇ ਤੇ ਖਲੋ ਭਲਾ।
ਓ ਇੱਧਰ ਨੂੰ ਮੂੰਹ ਕਰਕੇ ਕਰ, ਵੀਡੀਓ ਸ਼ੂਟ ਕਰੀਏ।
ਡੁੱਗੀ ਇੱਧਰ ਨੂੰ ਮੂੰਹ ਕਰਕੇ।
ਡੁੱਗੀ ਖਲੋ ਉਹਦੇ ਉੱਤੇ ਓਏ। ਓ ਡੁੱਗੀ ਉੱਤੇ ਖਲੋ। ਓਹੋ। ਗਿਆ ਵਾ। ਖਲੋ ਉੱਤੇ ਕਰੀ।
ਓਹੋ। ਇਹ ਬੜੇ ਗੰਦੇ ਆ, ਇਹਨਾਂ ਦਾ ਕੰਮ ਏਦਾਂ ਹੀ ਚੱਲਦਾ ਰਹਿਣਾ ਵਾ। ਓਏ ਲੱਤਾਂ ਟੁੰਗਣ ਡਿਆ ਈ ਹੁਣ।
ਖਲੋਈ ਇਹ ਕਰੀ।
ਓਏ ਮੈਂ ਕੈਮਰਾ ਨਹੀਂ ਬੰਦ ਕਰਿਆ ਕਰਨਾ ਹੁਣ।
ਓਏ ਓਏ
ਲੜ ਪਏ। ਓਏ। ਇਹਦੇ ਵੱਲ ਵੇਖੋ ਕਿੱਦਾਂ ਬੈਠਾ ਮਸਤ ਹੋ ਕੇ। ਹੈਂ, ਕਰਨ ਪੋਜ ਹੀ ਬੜਾ ਸ਼ਾਨਦਾਰ।
ਖਲੋਈ, ਖਲੋਈ ਤੇ ਸਹੀ।
ਕਰਨ।
ਉਹ ਧੀਰ ਹੋ ਗਈ।
ਕੀ ਹੋਇਆ ਵਾ? ਕਾਹਦਾ ਰੋਸਾ ਲੱਗਾ ਵਾ?
ਉਹ ਖਲੋ ਉਹਦੇ ਉੱਤੇ।
ਇਹ ਨਹੀਂ ਚੱਲਣਾ, ਨਹੀਂ ਰਹਿ ਸਕਦਾ। ਪੁੱਤ ਦੱਸਣਾ ਭਗਤ ਨੂੰ, ਤੇਰੇ ਡੈਡੀ ਨੂੰ ਦੱਸਣਾ।
ਮਾਮਾ, ਇਹਦਾ ਮੈਂਬਰ ਵੀ ਵੇਖਦਾ ਜੇ ਕਈ ਆ।
ਨਹੀਂ, ਬਹਿਣ ਨੂੰ ਤੇ ਵਧੀਆ ਵਾ। ਦੇਖੋ, ਹਲੇ ਗੰਦਾ ਨਹੀਂ, ਮਤਲਬ ਗੰਦਾ ਨਹੀਂ ਹੈਗਾ ਇੱਥੇ, ਸਾਫ ਸੁਥਰਾ ਹੀ ਬਹਿਣ ਨੂੰ ਆ। ਮਾੜਾ ਮੋਟਾ ਹੈਗਾ ਇਹ ਨਾ, ਇਹ 'ਚ ਹਲੇ ਕੋਈ ਸਮੈਲ ਸਮੁੱਲ ਨਹੀਂ ਆਉਂਦੀ। ਬਸ ਏਦਾਂ ਗੰਦ ਜਿਹਾ ਪਿਆ ਤੇ ਸੁੱਕਾ ਵਾ ਨਾ ਹਲੇ, ਪਾਣੀ ਪਾਣੀ ਉਧਰਲੇ ਪਾਸੇ ਆ, ਠੀਕ ਆ। ਤੇ ਮਤਲਬ ਆ ਵਧੀਆ ਬਣ ਗਿਆ ਹਲੇ ਤੇ ਇਹ ਆ ਵੀ ਆ ਇੱਥੇ ਹਵਾ ਠੰਡੀ ਹਵਾ ਵੜਦੀ ਰਹਿੰਦੀ ਆ।
ਵੈਸੇ ਬੰਦਾ ਬੈਠਾ ਰਵੇ ਆਣ।
ਉਹ ਸਾਰੀ ਉੱਥੇ ਸੜਕ ਬਣ ਜਾਣੀ ਆ, ਠੀਕ ਆ। ਉਧਰੋਂ ਸਾਰੀ ਇੱਧਰ ਨੂੰ ਸਾਡੇ ਪਿਛਲੇ ਬੰਨੇ ਵੀ ਇੱਕ ਕਲੋਨੀ ਕੱਟੀ ਆ।
ਨਾਰੀਅਲ ਫੋੜ ਕੇ।
ਠੀਕ ਆ। ਉਹ
ਨਾਰੀਅਲ ਪਾਣੀ ਤੇ ਭਰ ਲਵੇ।
ਠੀਕ ਆ, ਚਲੋ ਜੀ, ਦੌਰ ਫੜ ਮੂੰ ਤੇਰਾ ਹੀ ਓ ਤੇਰੀ। ਤੇ ਉਧਰ ਵੀ ਸਾਰੀ ਮਤਲਬ ਸੜਕ ਬਣ ਜਾਣੀ ਆ, ਪਿੱਛੇ ਵੀ ਪਲਾਟ ਕੱਟੇ ਆ। ਮਤਲਬ ਸਾਡੀ ਹੁਣ ਜਿੱਦਾਂ ਕਲੋਨੀ ਆ ਨਾ, ਕੁਝ ਘਰ ਤੇ ਬਣ ਵੀ ਗਏ ਆ ਪਿੱਛੇ। ਤੇ ਮਤਲਬ ਬਸ ਸਾਰਾ ਵਧੀਆ ਤਰੀਕੇ ਨਾਲ ਹੋ ਜਾਣਾ ਵਾ, ਸਾਰੀ ਸੜਕ ਸ਼ੁੜਕ ਬਣ ਜਾਣੀ ਆ, ਸਾਰਾ ਕੁਝ ਓਕੇ ਰਿਪੋਰਟ ਹੋ ਜਾਣਾ ਵਾ। ਆ ਉਧਰ ਚੈੱਕ ਕਰੋ। ਓਏ ਜਿੱਧਰ ਇੱਧਰ ਰੱਖੀਂ ਮੈਨੂੰ, ਉਹ ਸ਼ੂ ਲੈ ਲੈਣ ਦੇ। ਓਏ ਥੰਬਨੇਲ ਲੈ ਲੈਣ ਦੇ। ਚੱਲ ਇੱਧਰ ਵੇਖੋ।
ਵਲੌਗ ਬਣਾ ਲਓ ਆ ਕੇ।
ਹਾਂ, ਚੱਲ ਠੀਕ ਆ।
ਬਚ ਗਿਆ ਈ, ਬਚ ਗਿਆ ਈ।
ਵੱਜ ਗਿਆ ਈ, ਵੱਜ ਗਿਆ ਵਾ।
ਬਚ ਗਿਆ, ਬਚ ਗਿਆ, ਮਾੜਾ ਜਿਹਾ ਡੁੱਬਿਆ ਵਾ।
ਵੇ ਭਲਾ ਬਚਾ ਵਾ।
ਮਾਰੇ ਡੁੱਬ
ਓਏ ਕਰਨ, ਚੱਲ ਕੁੱਕੜ ਨਵਾਈਏ, ਚੱਲ ਚੱਲੀਏ।
ਨਹੀਂ ਸਾਲੇ ਕੋਈ ਚਦਾਈ।
ਡੁੱਗੀ ਨੇ ਪਹਾੜ ਛੱਡਤਾ।
ਉਹ ਚੱਲ, ਕੁਛ ਨਹੀਂ ਹੁੰਦਾ।
ਪਰ ਸਾਡਾ ਪੂਰਾ ਪੂਰਾ ਘੈਂਟ ਹੋਇਆ ਈ।
ਗਾਇਸ, ਇੱਕ ਚੈੱਕ ਕਰੋ, ਅੱਜ ਅਸੀਂ ਸਾਰਾ ਵਲੋਗ ਰਿਕਾਰਡ ਇੱਥੇ ਦੇਣਾ ਹੈ।
ਚੱਲ ਵੇ, ਇਹਨੂੰ ਸੁੱਟੀਏ ਵੇ, ਸੁੱਟੀਏ, ਸੁੱਟੀਏ।
ਨਹੀਂ ਨਹੀਂ ਬਾ।
ਓਏ
ਉਹ ਤੋਂ ਉਹਦਾ ਡੈਡੀ ਵੀ ਵਲੋਗ ਵੇਖਦਾ ਜੀ।
ਓਏ, ਉਧਰ ਨਾ ਪਤਾ ਨਹੀਂ ਓਏ, ਉਹੀ ਵਾਲੀ ਗੱਲ ਭਲਾ ਕਿੱਦਾਂ ਨੱਚਦਾ ਈ।
ਓਏ ਸਾਲਿਓ, ਕਿਤੇ ਬੈਠ ਚ ਬੈਠ ਟੇਢਾ ਕਰਦੇ।
ਆਹੋ ਯਾਰ, ਕਰਦੇ ਯਾਰ ਹੁਣ।
ਖਿੱਚਦੇ ਉਹ ਡੁੱਗੀ ਤਾਂ ਨੂੰ।
ਡੁੱਗੀ ਤਾਂ ਨੂੰ ਖਿੱਚਦੇ।
ਤਲਵਾਰ ਕੱਢ ਵਿੱਚੋਂ ਬਾਹਰ, ਤਾਂ ਨੂੰ ਕਰ ਹੁਣ।
ਓ
ਡੁੱਗੀ ਇੱਧਰ ਰੱਖੀ ਰਾਜਾ।
ਮਹੇਂਦਰ ਬਾਹੂਬਲੀ ਲੰਡਾ ਬਲੀ।
ਹਾਂ, ਠੀਕ ਆ, ਠੀਕ ਆ, ਠੀਕ ਆ ਡੁੱਗੀ, ਠੀਕ ਆ।
ਅੰਦਰ ਲੰਡਾ ਬੜੀ
ਮੈਂ ਕਹਿੰਦਾ ਗੂੰ ਪਤੂ ਨਿਕਲੇ ਤੇ ਸਿੱਧਾ ਡੁੱਗੀ ਦੇ ਮੂੰਹ ਤੇ।
ਓਏ ਕੀ ਦਮ ਫੇਰ ਉਥੋਂ।
ਨਹੀਂ ਡੁੱਗੀ, ਉਹਨੂੰ ਕੱਢ ਕੇ ਸੁੱਟ ਦੇ ਯਾਰ। ਡੁੱਗੀ, ਉਹਨੂੰ ਕੱਢ ਕੇ ਸੁੱਟ ਦੇ ਉੱਥੋਂ। ਡੁੱਗੀ, ਉਹਨੂੰ ਕੱਢ ਕੇ ਸੁੱਟ ਦੇ। ਆਹ ਸੁੱਟ ਦੇ ਉਹਨੂੰ, ਸੁੱਟ ਦੇ ਪਰੇ।
ਬਣੀ ਪੂਰੀ।
ਆ
ਰੁਕ ਜਾ।
ਹੱਸਦਾ ਮੈਂ।
ਓਏ ਇੱਧਰ ਆਓ ਯਾਰ, ਬਣਾ ਲਓ।
ਰੋਜਾ ਰੋਜਾ।
ਰੋਜ਼ ਨਾ ਆਵਾ ਨਾ ਰਿਸਕ ਲੈ, ਮੈਂ ਲਿਆ ਸੀ ਅੱਗੇ ਰਿਸਕ।
ਆਓ ਵੇਖੋ, ਇਹ ਮੁਰਗਾ ਨਵਾਉਣ ਚੱਲਾ ਈ ਮੁੰਡਾ ਹੈ।
ਓਏ ਡੁੱਗੀ
ਲਓ ਵੀ, ਕਹਿੰਦੇ ਮੁੰਡੇ ਸਾਰੇ ਹੀ ਇਕੱਠੇ ਹੋ ਗਏ ਆ ਮੁਰਗਾ ਨਵਾਉਣ ਲਈ, ਸਾਰੇ ਹੀ ਚੱਲੇ ਮੁਰਗਾ ਨਵਾਉਣ ਲਈ। ਹੈਂ? ਤੇ ਜਿੱਦਣ ਸਕੂਟਰੀ ਨਹੀਂ ਆ ਰਹੀ, ਇਹਨੂੰ ਘੁਮਾਤਾ ਤੇ ਉਦਣ ਹੈ।
ਮੈਂ ਨਹਾ ਕੇ ਆਉਣਾ, ਮੈਂ ਜਾ ਯਾਰ।
ਚੱਲ ਜਾ ਨਹਾਵਾ ਫਿਰ, ਜਾ ਨਾਲ ਨਹਾਵਾ, ਤਿਆਰ ਹੋਵਾ।
ਉਹ ਨਾ ਯਾਰ, ਕੀ ਕਰਨਾ ਮੈਂ ਜਲਦੀ ਨਹਾਈ ਬਾਤ।
ਗੇੜ ਵੰਡ ਤਾਂ।
ਚੱਲ ਨਲਕਾ ਗੇੜ ਰੋਜਾ, ਮੈਨੂੰ ਪੋਜੀਸ਼ਨ ਐਂਗਲ ਬਣਾ ਲੈਂਦੇ ਨਾ, ਫਿਰ ਅਸੀਂ ਵਿਖਾਈਏ ਚੱਜ ਨਾਲ ਆਪਣੇ ਦਰਸ਼ਕਾਂ ਨੂੰ ਵੀ
ਗੇਟ ਖੋਲ ਕੇ ਤੇ
ਡੁੱਗੀ,
ਮੁਰਗਾ ਵੀ ਨਵਾ ਸਕਦੇ ਆਂ ਅਸੀਂ।
ਡੁੱਗੀ ਗੇੜ ਅਰੁਣ ਆ ਮੇਰਾ ਭਰਾ ਗੇੜ ਲੱਗਾ ਈ ਓ।
ਅਰਨ ਗੇੜ।
ਉਹ ਭੈਣ ਤੈਨੂੰ ਢੀਕਣ ਨਹੀਂ, ਚਲੋ ਇੱਧਰ।
ਗੇੜ ਅਰੁਣ, ਜਿਤਨੀ ਤੇ ਚੱਲ ਗਿਆ ਵਾ।
ਕੁੱਕੜ ਵੇਖਣਾ ਨਾ ਹੁੰਦਾ ਕਿਦਾਂ ਨਹਾਈਦਾ, ਚੱਲ ਘਰ।
ਲਓ ਵੀ, ਹੁਣ ਤੁਹਾਨੂੰ ਅਸੀਂ ਵਿਖਾਵਾਂਗੇ ਵੀ ਕੁੱਕੜ ਕਿੱਦਾਂ ਨਵਾਈਦਾ।
ਡੁੱਗੀ ਗੇੜੀ ਫਿਰ।
ਇਹਦਾ ਨਾਂ ਨੂੰ ਰੱਖਿਆ ਕਿ ਇਦਾਂ ਹੀ ਆ?
ਤੂੰ ਵੀ ਗੇੜ ਤੂੰ।
ਨਾ ਨਹੀਂ, ਇਹਦੀ ਨਸਲ ਹੈਗੀ ਆ ਤਾਜ।
ਨਸਲ ਕੀ ਹੈ?
ਤਾਜ।
ਆਜ ਚਲੋ, ਮੈਨੂੰ ਤੇ ਇਹ ਚੀਜ਼ਾਂ ਬਾਰੇ ਨਹੀਂ ਪਤਾ, ਇਹ ਬੰਦੇ ਸਾਡੇ ਨੂੰ ਨੌਲੇਜ ਹੈ ਵਾ।
ਤਾਜ ਉਹ
ਚਲੋ ਚੱਲ ਓਏ ਨਵਾ ਹੁਣ। ਚਲੋ ਜੀ,
ਪੱਕੀ ਵਾਲੀ ਤਾਜ ਮਹਿਲ।
ਇਹ ਸੱਚੀ ਨਵਾਉਣ ਲੱਗੇ, ਇਹਦਾ ਆਪਣਾ ਵਾ ਕੁੱਕੜ। ਜਿਹਨੇ ਕਦੀ ਆਪ ਨਹੀਂ ਨਹਾਤਾ, ਮਹੀਨੇ ਮਹੀਨੇ ਬਾਅਦ ਨਹਾਉਣ ਵਾਲਾ ਆਪਣੇ ਕੁੱਕੜਾਂ ਨੂੰ ਨਵਾ ਰਿਹਾ ਏ।
ਮੁਰਗੀਆਂ ਵੀ ਆ। ਮੈਂ ਪਾਪ ਨਹੀਂ ਕਰਦਾ ਏਡੇ ਵੱਡੇ।
ਉਹ ਯਾਰ, ਥੱਲੇ ਯਕਦਮ ਸੁੱਟਣਾ ਉਹਨੂੰ ਉਹਦੇ ਪਾਣੀ ਤੇ।
ਨਾ ਨਾ, ਠੰਡਾ ਕੱਢ ਦੇ।
ਉਹ ਠੱਗੇ ਨਵਾ ਇਹਨੂੰ ਬਾਹਰੀ ਕੁੱਕਰ ਚ ਪਾਉਂਦੇ।
ਕਹਿੰਦਾ ਨਵਾ ਇਹਨੂੰ, ਬਾਅਦ ਚ ਕੁੱਕਰ ਚ ਪਾਉਨੇ ਆ।
ਨਵਾ ਵੇਖੀਏ ਭਲਾ ਬਾਂਗਾ ਦਿੰਦਾ ਢਿੱਡ ਚ, ਅੰਦਰੋਂ ਲੜਦਾ ਭਲਾ।
ਚੈੱਕ ਕਰੋ ਤੁਸੀਂ, ਲੈ
ਓਏ ਵੇ,
ਉਹ ਵੀ ਆਰੀਅਨ ਵਰਗਾ ਹੀ ਨਹਾਉਣ ਨੀ ਡਿਆ ਓਏ। ਹੈਂ?
ਓਏ, ਇਹੋ ਜੀ ਅੱਖ ਚ ਪਾਈ ਜਾਂਦੇ ਨੇ। ਰੁਕ ਜਾ, ਕਰ ਵੇ ਕੁੜੀ, ਰੁਕ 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 ਜਾ, ਆਲਾਂ ਦੇ ਆਲਾਂ ਦੇ ਆਲਾਂ ਦੇ।
ਚੱਲ।
ਚੱਲ ਚੱਲ ਚੱਲ, ਜਲਦੀ ਕਰ, ਮੁਰਗਾ ਥੱਲੇ।
ਚੱਲ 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 ਚੱਲ।
ਉਹਨੂੰ ਕੰਮਣੀ ਚਾਹੀਦੀ।
ਇਹਨੂੰ ਬੰਨ ਓਏ ਇੱਥੇ।
ਇਹਨੂੰ ਬੰਨ ਪਾ ਓਏ।
ਨਵਾਲ ਤੇ ਦਿੱਤਾ ਇਹ ਕਰਦੀ ਕੁੰਡਾ ਇਹਦਾ।
ਆਲੂ।
ਪਾ ਦੀ ਕੜਾਈ ਚ।
ਕਿੰਨਾ ਕਿਲੋ ਹੋਊਗਾ ਕਵਾਦੀ?
ਇਹ ਹੋਣਾ 2-3 ਕਿਲੋ ਦਾ।
ਕੁਇੰਟਲ।
ਬਸ ਗੁਜ਼ਾਰਾ ਹੋ ਜਾਣਾ ਵਾ।
2-3 ਕਿਲੋ। ਤੇ ਜਾਣੇ ਕਿੰਨੇ ਅਸੀਂ ਭਲਾ? ਇਹ 1, 2, 3, 4, 5 ਤੇ ਦੋ ਚਾਰ ਮੁੰਡੇ ਹੋਰ ਹੋ ਜਾਣੇ ਆ, 10 ਕੁ ਜਣੇ ਹੋ ਜਾਣੇ ਅਸੀਂ ਤੇ ਫਿਰ ਗੱਲ ਬਣ ਜਾਣੀ ਆ।
ਬੜਾ ਵਾ। ਅੱਧਾ ਅੱਧਾ ਕੁ ਫਰਾਈ ਹੋ ਜੂਗਾ।
ਬੜਾ ਕਰਨ।
ਉਹ ਚੈਂਬਰ ਲਾ ਲਈ ਇਹ ਤਾਂ।
ਬੜਾ ਵਾ ਲੰਡੇ।
ਓਏ।
ਨਾ ਨਾ, Aryan ਦਾ ਭਰਾ ਹੀ ਉਹ, ਐਵੇਂ ਨਾ ਕਰੋ। ਕਿਉਂ ਆਲੂ?
ਨਹੀਂ, ਮੈਂ ਤੇ ਉਹ ਕਹਿਣ ਆ ਮੈਂ ਅੱਧਾ ਤੂੰ ਭਰਾ ਧੌਣ ਧੂੰ ਤੂੰ ਰੱਖ ਲਈ।
ਦਿਲ ਦੂਲੇ ਦਾ ਤੂੰ ਲਾ ਲਈ।
ਸਿੱਧਾ ਹੀ ਆ।
ਬੜੀ ਪੋੜ ਚੈਂਬਰ
ਐਨੀਮਲ ਰਾਈਟਸ ਵਾਲੇ ਸਾਡੇ ਤੇ ਕੇਸ ਕਰ ਦੇਣ ਬਾਅਦ ਚ, ਐਂ ਕਰਨ।
ਹੂੰ।
ਐਨੀਮਲ ਰਾਈਟਸ ਵਾਲੇ ਸਾਡੇ ਤੇ ਕੇਸ ਕਰ ਦੇਣ ਬਾਅਦ ਚ।
ਆਪ ਕਿਹੜਾ ਸਾਲੇ ਖਾਂਦੇ ਆ?
ਕੁਕੜੀ ਦੇ ਪੰਜੇ ਕਿੰਨੇ ਦੇਣੇ ਆ? ਪੰਜੇ ਕਿੰਨੇ ਦੇਣੇ?
ਆਹੋ।
ਲਓ ਵੀ ਮਿੱਤਰੋ, ਕੁੱਕੜ ਨਵਾਈ ਹੋਈ ਜਾਣ ਡਈ ਆ।
ਸਾਫ ਵੇਖ, ਸ਼ੈਂਪੂ ਕਿਹੜਾ ਅਸਰ ਦਾ ਹੈਗਾ ਹੈ।
ਖੜੋੜੇ ਤੂੰ ਲੈ ਦੀ,
ਤੇ
ਬਸ ਠੀਕ ਆ।
ਖੜੋੜੇ ਤੂੰ ਲੈ ਦੀ।
ਬਹੁਤੀ ਗੱਲ ਆ, ਤੂੰ ਭਰਾ ਸਾਡੇ ਕੁੱਤੇ ਦੇ ਖਰੋੜੇ ਲੈ।
ਕੁਕੜੀ ਦੇ ਪੰਜੇ।
ਤੇ ਵੇ ਵੇ ਮੈਂ ਕਿੱਦਾਂ ਮਲਣ ਡਿਆ ਵੇ ਸ਼ੈਂਪੂ ਹੈ ਵੇ।
ਆਪਣਾ ਭਾਈ ਦਾ ਮਲ ਮਲ ਨਾ।
ਚੱਲ ਚੱਲ ਬਾ ਕਰ ਹੁਣ, ਤੂੰ ਸ਼ਦਾਈ ਹੋ ਗਿਆ ਵਾ।
ਉਹ ਹੁੰਦਾ ਹੀ ਉਹ ਹੁੰਦਾ ਹੀ ਉਹ ਭਰਾ ਸੁੰਘਣਾ ਪੈਂਦਾ ਕਾਹਦੇ ਤੋਂ ਮੁੜ ਕੇ ਰੱਖੇ, ਤੈਨੂੰ ਪਤਾ ਨਹੀਂ ਆ।
ਸ਼ੈਂਪੂ ਅੱਧਾ ਰਹਿ ਗਿਆ ਉਹ ਬਾਹਰ ਚੁੱਕਦਾ।
ਡੁੱਗੀ ਨੂੰ ਪੁੱਛ ਕੇ ਵੇਖ ਲਾ ਡੁੱਗੀ।
ਹਟਣ ਨਹੀਂ ਡਿਆ ਤੇ ਸ਼ੈਂਪੂ। ਗਾਇਸ, ਹੁਣ ਇਹਨੂੰ ਥੋੜਾ ਨਵਾ ਨੂੰ ਲੈਂਦਾ ਮੈਂ, ਫਿਰ ਤੁਹਾਨੂੰ ਮੈਨੂੰ ਵਿਖਾਉਣਾ ਵਾ। ਇਹ ਸ਼ਦਾਈ ਹੋ ਗਿਆ ਹੁਣ। ਲਓ ਬਈ, ਕੁੱਕੜ ਨੇ ਨਹਾ ਲਿਆ ਏ ਕਹਿੰਦੇ। ਉਹ ਮਾਮਾ ਸਾਨੂੰ ਸ਼ੋਰਟ ਤੇ ਦੇ ਦੇ, ਆਪਣਾ ਇੰਟਰਵਿਊ ਦੇ ਥੋੜੀ ਜੀ। ਨਹਾ ਲਿਆ ਵਾ, ਠੀਕ ਆ?
ਇਹਨਾਂ ਦੇ ਮੋਟਰਸਾਈਕਲ ਨੂੰ ਪਾਣੀ ਪਾਣੀ ਵਿੱਚ ਵਗੀ ਜਾਂਦਾ ਅੱਧਾ ਵਿੱਚ ਹੋਰ।
ਹੈਂ? ਵੇਖੋ, ਚੈੱਕ ਕਰੋ ਤੁਸੀਂ ਨਾਲ ਨਹੀਂ ਓਕੇ ਰਿਪੋਰਟ ਮੈਂ ਨਹਾ ਕੇ ਹੁਣ ਹੈ। ਉਹ ਤੂੰ ਤਾਂ ਸੋਨੀ ਕਰਤਾ, ਉਹ ਵਿਚਾਰਾ ਬੋਲ ਨਹੀਂ ਡਿਆ।
ਖਰੇ ਹੋਰ ਕੋ ਡਿਆ
ਕੋ ਬਾਂਗ ਬੂੰਗ ਹੀ ਨਹੀਂ ਦੇਣ ਡਿਆ ਉਹ।
ਉਹਦੀ ਗਲਤ ਜਗ੍ਹਾ ਪਾਣੀ ਵੜ ਗਿਆ।
ਹੈ ਪੁੱਤ, ਕੀ ਹੋਇਆ ਵਾ?
ਕਿੱਥੋਂ ਕੱਢਣ ਡਿਆ ਈ?
ਦੇਖਣੇ।
ਓਏ, ਉਹ ਚੁੱਪ ਹੋ ਗਿਆ ਈ ਆਲੂ ਓਏ। ਕੋ ਬਾਂਗਾ ਬੂੰਗਾ ਕੁੱਖ ਨਹੀਂ ਦੇਣ ਡਿਆ।
ਪਾਣੀ ਵੇਖ ਕਿਦਾਂ ਡਿਆ।
ਕਰਨਾ ਉਹ ਵਿਚਾਰਾ ਸੋਨੀ ਕਰਤਾ ਇਹਨੇ।
ਲਹਿਰ ਹੀ ਡਈ ਉਹ ਥੱਲੇ ਚੋਣ।
ਹੈ।
ਮੈਂ ਕਹਿੰਦਾ ਕੁੱਕਰ ਚ ਪਾਓ, ਵੇਖੀ ਆਵਾਜ਼ਾਂ ਦਿੰਦਾ।
ਉਹ ਨਾ ਮੰਮਾ, ਮੋਟਰਸਾਈਕਲ ਨੂੰ ਪਾਣੀ ਨਿਕਲਦਾ ਜਿੰਨਾ ਇਹ ਚੋਂ ਨਿਕਲ ਡਿਆ ਉਹ।
ਇਹ ਚੈਨ ਕਵਰ ਚ ਪਾਣੀ ਪਿਆ।
ਚਲੋ ਚੱਲ, ਬੋਲ ਕੁਹ, ਬੋਲੋ ਕੁਹ। ਚਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਹੈ।
ਕੰਬਣ ਡਿਆ ਈ ਪੂਰਾ।
ਹੈਂ? ਅੱਛਾ, ਕੰਨ ਚੱਕ ਤੇ ਸਹੀ ਮਾੜਾ ਜਿਹਾ ਨੂੰ। ਉਹ ਆਲੂ ਚੈੱਕ ਤੇ ਕਰ, ਤੇ ਬੋਲਣ ਨਹੀਂ ਡਿਆ ਕੋਹਾ।
ਇਹ ਕੰਮ ਖਰਾਬ ਹੁਣ।
ਹੈਂ?
ਇਹ ਹੂੰ ਹਾਂ ਵੀ ਨਹੀਂ ਕੰਡਿਆ ਕੋ।
ਕਹੂੰ ਹਾਂ ਕੋ ਜੀ ਹਜੂਰੀ।
ਉਹਦੇ ਕੰਨਾਂ ਤੇ ਪਾਣੀ ਪਾਤਾ ਈ।
ਵੇ ਵੇ ਮਲਣ ਡਿਆ ਵੇ।
ਤੌਲੀਆ ਲੈ ਆਉਂਦਾ ਏਡਾ ਔਖਾ ਸੀ ਤੇ।
ਉਹ ਦੇਖਣਾ ਯਾਰ।
ਚਲੋ ਵੀ ਮਿੱਤਰੋ, ਚੱਲ ਜਾ ਜਾ ਹਲਾ।
ਬੱਲੇ ਮੈਂ ਨਾ ਗਿਆ।
ਲਓ ਵੀ ਮਿੱਤਰੋ, ਹੁਣ ਤੁਹਾਨੂੰ ਮਿਲਨੇ ਆਪਾਂ ਘੜੀ ਕੁ ਤੋਂ। ਕੁੱਕੜ ਕੱਕੜ ਵਿਚਾਰਾ ਸੁੰਨ ਹੋ ਗਿਆ ਵਾ ਹੁਣ।
ਨਹਾਉਣਾ ਤੇ ਆਉਂਦਾ ਨਹੀਂ, ਸ਼ਰਮ ਆਉਂਦੀ ਆ।
ਯਾ ਚੱਲੀਏ ਮਾੜਾ ਜਿਹਾ ਘਰ ਨੂੰ ਨੀ, ਨਿਕਲਦੇ ਆ ਥੋੜਾ ਘੜੀ ਕੁ ਨੂੰ ਬਾਹਰ, ਜਦੋਂ ਉੱਥੇ ਵਾਲੀਬਾਲ ਖੇਡਣ ਜਾਣਾ, ਨਾਲੇ ਉਦੋਂ ਨੂੰ ਜਾਨੂ ਵੀ ਆ ਜਾਊਗਾ।
ਕੰਮਣ ਡੇ ਵਿਚਾਰਾ।
ਜਾਨੂ ਚਰਚ ਗਿਆ ਆ। ਆਪਾਂ ਵੀ ਗੁਰਦੁਆਰੇ ਗਏ ਸੀ ਘੁੰਮਣੀ, ਉੱਥੋਂ ਹੋ ਕੇ ਆਏ, ਮੱਥਾ ਟੇਕ ਕੇ ਆ ਕੇ ਤੇ ਇਹਦੇ ਹਲ ਕਰਨ ਨਾਲ ਚੱਲ ਗਿਆ। ਬਾਹਰ ਆਏ ਤੇ ਇਹਨਾਂ ਆਉਂਦੇ ਆਪਣੀ ਸ਼ੁਰੂ ਕਰ ਲਈ। ਮੈਂ ਠੀਕ ਆਲੂ, ਠੀਕ ਆ? ਆਲੂ ਆਪ ਚੁੱਪ ਹੋ ਗਿਆ ਵਾ ਵੀ ਕੁੱਕੜ ਨੂੰ ਕੁੱਕ ਹੋ ਗਿਆ ਤੇ ਇਹਨੂੰ ਕਿਹਨੇ ਭਰਨਾ।
ਅੱਵਲ ਤੇ ਕੀ ਆ, ਡੈਡੀ ਉਹਦਾ ਕਹਿ ਨਹੀਂ ਡਿਆ ਵਾ ਵੀ ਧਰ ਲਈਏ ਬੜੇ ਦਿਨਾਂ ਦਾ, ਪਰ ਇਹ ਨਹੀਂ ਮੰਨਣ ਡਿਆ। ਹੈਂ, ਚਲੋ ਮਿੱਤਰੋ, ਚੱਲੀਏ ਘਰ ਨੂੰ। ਲਓ ਬਈ, ਕਹਿੰਦੇ ਮੇਰੇ ਉਹ ਮੁੰਡੇ ਸਾਰੇ ਇਕੱਠੇ ਹੋ ਗਏ ਆ ਤੇ ਖੇਡਣ ਡੈ ਪਏ ਆ। ਐ ਵੀ ਅੱਜ ਬੰਦੇ ਜ਼ਿਆਦਾ ਹੀ ਆਏ ਆ। ਇਹ ਆਓ ਦੇਖੋ, ਜਾ ਕੇ ਤੇ ਜਾਨੂ ਨਾਲ ਮਿਲਾਈਏ ਤੁਹਾਨੂੰ। ਅੱਜ ਮੌਸਮ ਔਸਮ ਜਿਹਾ ਹੋਇਆ ਵਾ। ਕਹਿੰਦੇ ਮੇਰੇ ਵੀਰੋ, ਪੈਂਦੇ ਹੀ ਕਹਿੰਦੇ ਪਾਪੜੀ ਆ ਚੁੱਕਿਆ ਹੈ। ਤੂੰ ਅੱਜ ਰੁਮਾਲ ਬੰਨਿਆ ਓਏ, ਪੱਟ ਨਾ ਆਇਆ ਵਾ ਕਿ ਨਹੀਂ? ਲੱਡੂ ਭਾਜੀ, ਸਤਿ ਸ਼੍ਰੀ ਅਕਾਲ।
ਆ ਗਿਆ।
ਕਹਿੰਦੇ ਮੇਰੇ ਵੀਰੋ, ਕਹਿੰਦੇ ਮੈਚ ਲੱਗਾ ਹੋਇਆ ਗਰਾਊਂਡ 'ਚ ਤੇ ਕਹਿੰਦੇ ਇਧਰ ਮੁੰਨੇ ਭਾ ਨੇ ਵੀ ਮਾਇਆ ਲਾਤੀ ਆ। ਹੈ ਮੁੰਨੇ ਭਾ, ਕਿੱਧਰਲੀ ਟੀਮ ਤੇ ਲਾਈ? ਇੱਧਰ ਵਾਲੀ ਤੇ ਨਾ?
ਇੱਧਰ ਵਾਲੀ।
ਇੱਧਰ ਵਾਲੀ ਟੀਮ ਤੇ।
ਇੱਧਰ ਆਪਣੀ ਇੰਗਲੈਂਡ ਦੀ ਟੀਮ ਤੇ ਲਾਈ।
ਆਹ ਤੇ ਉਧਰ ਕਿਹੜੀ ਆ ਭਲਾ? ਬ੍ਰਾਜ਼ੀਲ?
ਉਧਰ ਨਗਲਾ ਉਹ।
ਉਹ ਤੇਰੀ ਬਾਹਰ ਮਾਰਤੀ। ਕਿੰਨੇ ਸਕੋਰ ਹੋ ਗਏ ਜਾਨੂ?
9-4।
9 ਕਿੰਨਾ ਦੇ ਭਲਾ?
ਸਾਡੇ
ਅੱਜ ਮੈਚ
ਸਾਡੇ 9 ਨਾ। ਮੁੰਨੇ ਭਾ ਨੇ ਅੱਜ ਬਾਬਾ ਮਾਇਆ ਇਕੱਠੀ ਕਰਕੇ ਜਾਣੀ ਘਰ ਨੂੰ।
ਆ ਮੇਰੇ ਪੁੱਤ ਨੇ ਜਿਤਾਉਣੇ
ਆ ਵੇ ਸਾਨੂੰ ਮਾਇਆ ਮਿਲੀ।
ਆਓ ਇਹ ਵੇ ਕੈਸ਼, ਓ ਮਾਈ ਗੌਡ, ਕੈਸ਼।
ਕੈਸ਼ ਪੂਰੀ 10,000 ਕੋਲੇ ਰੱਖ।
ਤੇ ਕਹਿੰਦੇ ਵੀ ਉਧਰ ਮੇਨ ਪਲੇਅਰ ਹੋਣੀ ਤੁਰੇ ਫਿਰੇ ਫਿਰਦੇ ਆ ਤੇ ਐਂਡ ਤੇ ਤੁਹਾਨੂੰ ਦੱਸਦੇ ਆ ਵੀ ਕਿਹੜੀ ਟੀਮ ਜਿੱਤੀ ਆ। ਤੇ ਹੁਣ ਮੈਚ ਕੰਟੀਨਿਊ ਕਰਨੇ ਆ ਤੇ ਜਿਹੜੀ ਟੀਮ ਜਿੱਤੂਗੀ ਫਿਰ ਉਹਨਾਂ ਤੁਹਾਨੂੰ ਮਿਲਾਉਂਦੇ ਆ ਘੜੀ ਕੁ ਨੂੰ। ਲਓ ਵੀ ਮਿੱਤਰੋ, ਕਹਿੰਦੇ ਯਾਰ ਹੁਣਾਂ ਨੇ ਵੀ ਖੇਡਣਾ ਸ਼ੁਰੂ ਕਰਤਾ। ਇੱਧਰ ਪੈਂਟ ਪੁੰਟ ਟੰਗ ਲਈ ਆ ਤੇ ਮੁੰਡੇ ਉਧਰ ਪਾਣੀ ਪੀਣ ਰੁਕ ਗਏ ਆ, ਪਾਣੀ ਬ੍ਰੇਕ ਹੋ ਗਈ ਆ ਤੇ ਜਿੱਤਣ ਨੇ ਮਾੜਾ ਜਿਹਾ ਆਪਣਾ ਗਿੱਟਾ ਵੀ ਪੈਰ ਦਾ ਹਿਲਾ ਲਿਆ ਉਹ। ਤੇ ਬਾਕੀ ਐਰਕੀ ਮਾਇਆ ਮੇਰੀ ਲੱਗੀ ਆ ਤੇ ਜਾਨੂ ਤੇ ਮੈਨੂੰ ਪੂਰੀ ਪੂਰੀ ਉਮੀਦ ਆ ਵੀ ਇਹਨੇ ਮੈਨੂੰ ਜਿਤਾਉਣਾ ਵਾ। ਜਾਨੂ, ਜਿਤਾਉਣਾ ਵਾ ਨਾ?
ਜਿੱਤਾਂਗੇ, ਜੀਤेंगे, ਮੈਂ ਪਹਿਲਾਂ ਕਹਿ ਤਾ ਵਾ।
ਜੀਤेंगे, ਜੀਤेंगे।
12-10 ਸਕੋਰ ਆ।
ਬਾਕੀ ਹੁਣ ਪਿਛਲਾ ਮੈਚ ਜਿਹੜਾ ਸੀ ਉਹ ਅਸੀਂ ਜਿੱਤ ਗਏ ਸੀ, ਡਰਾ ਹੋ ਗਿਆ ਸੀ ਉਹ।
ਡਰਾ ਹੋ ਗਿਆ।
ਇਹ ਨਵਾਂ ਮੈਚ ਲੱਗਾ ਵਾ ਤੇ ਹੁਣ ਇਹ ਉਹ ਮੁੰਡੇ ਪਾਣੀ ਪੂਣੀ ਪੀਣ ਡਿਆ ਪਏ ਆ ਤੇ ਉਹ ਲੈ ਅੰਡਾ ਪੂਰੀ ਵੀ ਆ ਗਿਆ ਜੇ, ਚੈੱਕ ਕਰੋ ਬਈ, ਐਮ ਵੀ ਆ ਗਿਆ ਜੀ। ਹੈਂ, ਤੇ ਹੁਣ ਪਹਿਲਾਂ ਮੈਚ ਵੇਖਦੇ ਆ, ਕੰਪਲੀਟ ਕਰਨੇ ਆ ਤੇ ਮੈਚ ਜਿੱਤ ਗਏ ਤੇ ਇਹਨਾਂ ਨੂੰ ਫਿਰ 25 25 ਦਾ ਲੱਗਾ ਵਾ ਹੁਣ।
ਓਏ ਇਹਨਾਂ ਦਾ ਬੰਦਾ ਖਰੀਦ ਲਈਏ।
ਆਪਣੇ ਸਕੋਰ ਕਿੰਨੇ ਨੇ? ਆਪਣੇ ਸਕੋਰ ਕਿੰਨੇ ਆ?
ਆਪਣੇ 12।
12 ਤੇ ਉਹਨਾਂ ਦੇ ਕਿੰਨੇ?
10। ਆ ਬੰਦਾ ਖਰੀਦ ਲਿਆ ਉਹਨਾਂ ਦਾ।
ਉਹਨਾਂ ਦੇ 10 ਵਾ। ਚਲੋ ਚੱਲ, ਤੇ ਬਾਕੀ ਹੁਣ ਮੈਚ ਪੂਰਾ ਕਰਕੇ ਤੇ ਫਿਰ ਤੁਹਾਨੂੰ ਮਿਲਦੇ ਆ। ਉਹ ਵੀ ਕਹਿੰਦੇ ਮੇਰੇ ਵੀਰੇ ਮੈਚ ਜਿੱਤ ਗਏ ਤੇ ਮੁੰਡੇ ਹੁਣ ਬਹਿ ਗਏ ਯਾਰ।
ਬਾਹਰ।
ਮੈਚ ਉਹ ਪਿਛਲਾ ਆਪਾਂ ਜਿੱਤ ਗਏ ਤੇ ਹੁਣ ਇੱਧਰ ਡਬਲ ਦੋ ਦੋ ਬੰਦਿਆਂ ਦਾ ਲੱਗਾ। ਉਧਰ ਆ ਜੀ ਰਾਹੁਲ ਤੇ ਸੋ ਆਪਣਾ ਪਾਪੜ, ਇੱਧਰ ਜੋਬਨ ਤੇ ਐਮ।
4-1, 4-1। 5-1।
ਤੇ ਜਾਨੂ, ਕੌਣ ਜਿੱਤੂ ਤੇਰੇ ਹਿਸਾਬ ਨਾਲ?
ਐਮੋਨੀ।
ਐਮ ਨਹੀਂ?
ਮੇਰੇ ਭਾਜੀ ਬੰਦੇ ਹੀ ਇਹ, ਮੈਂ ਸਪੋਰਟ ਹੀ ਇਹਨਾਂ ਨੂੰ ਕਰਨਾ ਵਾ।
ਆਸ਼ੀ, ਆਸ਼ੀ, ਤੇਰੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਪਾਪੜੀ ਹੋਣਾ ਦਾ।
ਪਾਪੜੀ ਹੋਣੇ ਆ। ਲੈ ਵੀ ਰਾਈਵਲ, ਉਹ ਪਾਪੜੀ ਉਹਨਾਂ ਦਾ ਸਪੋਰਟਰ ਹੈ, ਐਮ ਉਹਨਾਂ ਦਾ ਸਪੋਰਟਰ। ਤੇ ਹੁਣ ਵੇਖਦੇ ਆ ਕੌਣ ਜਿੱਤਦਾ ਆ। ਤੇ ਅੱਜ ਦਾ ਦਿਨ ਸ਼ਾਨਦਾਰ ਜਿਹਾ ਹੀ ਗਿਆ ਵਾ।
ਸ਼ਾਬਾਸ਼ ਯਾਰ।
ਵੈਰੀ ਗੁੱਡ ਜੋਬਨ ਦਾ ਬਲਾਕ ਬਹੁਤ ਸੋਹਣਾ ਜੋਬਨ, Very good.
6-1। 6-1।
ਇੱਕ ਬੋਤਲ ਕੋਕ ਦੀ ਪੀ ਲਈ, ਪੀਤੀ ਗਈ ਹੈ ਮੁੰਡਿਆਂ ਵੱਲੋਂ।
ਇੱਕ ਬੋਤਲ ਇਹਨਾਂ ਲਿਆ ਕੇ ਪੀ ਲਈ ਆ ਮੁੰਡਿਆਂ ਨੇ ਕੋਕ ਕੋਕ ਦੀ।
ਆ ਗਈ ਓ। ਸ਼ਾਬਾਸ਼ ਯਾਰ ਐਮ। ਪੁੱਤ ਉਹ ਵਧੀਆ ਖੇਡਣ ਡਿਆ ਈ।
ਬਸ ਇਹ ਇੰਨਾ ਕੁ ਲਾਲਚ ਠੀਕ ਆ, ਨਾਲੇ ਇਸੇ ਬਹਾਨੇ ਗੇਮ ਖੇਡ ਲੈਂਦੇ ਆ।
ਉਹ ਲੈ, ਮੈਨੂੰ ਪਤਾ ਸੀ ਡਰੋਪ ਪੈਣਾ ਵਾ।
ਕੋਕ ਕੋਕ ਦੀ ਬੋਤਲ ਦਾ ਲਾਲਚ ਲਾ ਲੈਂਦੇ ਆ 20 ਵਾਲੀ ਦਾ, ਤੇ ਬਸ ਉਹ ਲਾਲਚ ਤੇ ਖੇਡਦੇ ਰਹਿੰਦੇ ਆ।
ਮੈਂ ਦੱਸਿਆ ਨਹੀਂ, ਮੈਂ ਦੱਸ ਦਿੰਦਾ ਤੇ ਫਿਰ ਮੈਂ ਨੇ ਸੁੱਟਣਾ ਹੀ ਨਹੀਂ।
ਵਧੀਆ ਗੱਲ ਆ, ਖੇਡਣਾ ਚਾਹੀਦਾ, ਸਾਰੇ ਖੇਡਿਆ ਕਰੋ।
2 6
ਤੇ ਬਾਕੀ ਹੁਣ ਮੈਚ ਚੱਲਣ ਡਿਆ ਆ।
3 6।
ਤੇ ਹੁਣ ਵੇਖੀਏ ਇਹਨਾਂ ਦਾ ਮੈਚ ਕੌਣ ਜਿੱਤਦਾ। ਤੇ ਫਿਰ ਹਾਰ ਗਿਆ ਸੀ ਪਪੜੀ, ਹਾਰ ਗਏ ਨਾ?
ਹਾਰ ਗਿਆ ਭਰਾ।
ਹਾਰ ਗਏ ਪਪੜੀ। ਐਂਡ ਵਾਲਾ ਮੈਚ ਐਮ ਹੋਣਾਂ ਨੇ ਜਿੱਤ ਲਿਆ, ਐਮ ਨੇ ਜਿਤਾਇਆ ਮੈਚ ਨੇ।
ਜਿਤਾਇਆ ਯਾਰ ਉਹਨੂੰ ਐਵੇਂ ਨੇ ਭਰਾ।
ਠੀਕ ਆ, ਹੁਣ ਚੱਲੀਏ ਘਰ ਨੂੰ।
ਉਹਨੇ ਮੇਰੇ ਯਾਰੀ ਤੇ ਐਵੇਂ ਡਰੋਪ ਨੈਟ 'ਚ ਹੀ ਮਾਰਨ ਡਿਆ ਸੀ।
ਪਰ ਨਹੀਂ, ਮੈਂ ਇੱਕ ਚੀਜ਼ ਮੰਨ ਗਿਆ, ਮੈਂ ਤਲਦਾਰ ਮੈਂ ਲਾਗੋ ਇੱਕ ਹੀ ਚੀਜ਼ ਮੰਨ ਲਿਓ ਵੀ ਰਾਹੁਲ ਨੂੰ ਬਲੌਕ ਕਰਨ ਵਾਲਾ ਐਮ ਹੀ ਆ।
ਚਲ। ਠੀਕ ਆ ਭਾਈ।
ਠੀਕ ਆ, ਮੈਂ ਕਹਿੰਦੇ ਮੇਰੇ ਵੀਰੋ, ਇੱਧਰ ਜਿੱਤਣ ਹੁਣਾਂ ਨੇ ਗੂਠੇ ਤੇ ਸੱਟ ਲਵਾ ਲਈ ਆ ਖੇਡਦੇ ਖੇਡਦੇ, ਤਾਂ ਹੀ ਇਹ ਘਰ ਆ ਗਿਆ ਸੀ, ਤਾਂ ਹੀ ਅਸੀਂ ਰਹਿ ਗਏ ਸੀ ਉੱਥੇ। ਠੀਕ ਆ ਵੇ, ਜ਼ਿਆਦਾ ਦਰਦ ਨਹੀਂ ਹੁੰਦੀ? ਸਹੀ ਆ। ਤੇ ਇਹਨੇ ਉਹ ਜੰਪ ਲਿਆ ਸੀ ਨਾ, ਜੰਪ ਲਿਆ ਤੇ ਯਕਦਮ ਅੰਗੂਠਾ ਤੇ ਇੱਥੋਂ ਮਾਸ ਹੀ ਛਿੱਲਿਆ ਗਿਆ ਉੱਥੋਂ ਪੈ ਅੰਗੂਠੇ ਤੋਂ, ਮਤਲਬ ਆਹ ਚੀਜ਼ ਤੋਂ ਮਾਸ ਛਿੱਲਿਆ ਹੀ ਗਿਆ ਸਾਰਾ ਅੰਗੂਠੇ ਤੋਂ। ਤੇ ਇਹ ਵੀ ਬਚਾਅ ਹੋ ਗਿਆ ਵਾ, ਜ਼ਿਆਦਾ ਨਹੀਂ ਲੱਗੀ ਹੈਗੀ। ਇਹ ਅਸਲ 'ਚ ਨਾ ਜਦੋਂ ਦੁਪਹਿਰੇ ਉੱਥੇ ਖੇਡਣ ਡਿਆ ਸੀ ਨਾ, ਤੇ ਛੱਪੜ ਲੱਗ ਗਏ, ਇਹਨੇ ਪਹਿਲਾਂ ਉਦੋਂ ਲਵਾਈ ਸੱਟ, ਉਦੋਂ ਥੋੜੀ ਲੱਗੀ ਤੇ ਹੁਣ ਜ਼ਿਆਦਾ ਮਾਸ ਛਿੱਲਿਆ ਗਿਆ ਆ। ਤੇ ਮੈਂ ਚੱਲ ਇਹ ਵੀ ਤੁਹਾਨੂੰ ਪਹਿਲਾਂ ਦੱਸਦਾ। ਤੇ ਬਾਕੀ ਹੁਣ ਵੀਡੀਓ ਨੂੰ ਕਰਦੇ ਐਂਡ। ਆਪਾਂ ਕੋਠੇ ਜਾ ਕੇ ਵੀਡੀਓ ਐਂਡ ਕਰੀਏ।
ਕੋਨੇ ਦੇ ਕੋਲ
ਉਹ ਨਹੀਂ, ਉੱਥੇ ਵੀਡੀਓ ਸੋਹਣੀ ਹੁੰਦੀ ਆ। ਔਰ ਆਹ ਵੇ ਨਾ ਚਿੱਟਾ ਵਾ ਉੱਥੇ।
ਚਿੱਟਾ ਈ।
ਬਸ ਬਸ, ਬਾਅਦ ਚ, ਬਾਅਦ ਚ। ਚਲੋ ਆ ਵਲੋਗ ਐਂਡ ਕਰ ਦਈਏ।
ਚਲੋ।
ਹੱਲੇ।
ਸ਼ਾਮ ਹੀ ਹੈ।
ਚੱਲ ਮੈਨੂੰ ਗੋਡੇ ਤੇ ਭਾਲ ਲਾ ਪਿੱਛੇ, ਇਹ ਸਿੱਧਾ ਕਰ ਪੱਟ। ਲਓ ਮਿੱਤਰੋ, ਇਹੀ ਅੱਜ ਦਾ ਵਲੌਗ। ਜੇ ਵੀਡੀਓ ਵਧੀਆ ਲੱਗੇ ਤੇ ਵੀਡੀਓ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਨੋਟੀਫਿਕੇਸ਼ਨ ਕਰ ਲਿਓ ਔਨ, ਜਿਹਦੇ ਨਾਲ ਕਿ ਸਾਡੀ ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਪਤਾ ਲੱਗਦਾ ਰਹੇ।
ਓਨੇ।
ਤੇ ਬਾਕੀ ਸਪੋਰਟ ਕਰਿਆ ਕਰੋ ਦੱਬ ਕੇ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਤੱਕ ਲਈ ਬਾਏ ਬਾਏ, ਸਤਿ ਸ੍ਰੀ ਅਕਾਲ, ਨਮਸਤੇ, ਵਾਲੇਕੁਮ ਅਸਲਾਮ, ਬਾਏ।
ਅਸਤਰਾਂ